ਦੇਖੋ, ਜਿੰਨੀਆਂ ਵੀ ਇਹੋ ਜਿਹੀਆਂ ਮੂਵਮੈਂਟਸ ਚੱਲਦੀਆਂ ਨੇ ਪੋਲੀਟੀਕਲ, ਜਿਨ੍ਹਾਂ ਦੇ ਵਿੱਚ ਹਥਿਆਰਬੰਦ ਬੰਦੇ ਵੀ ਆਉਂਦੇ ਕਈ ਵਾਰੀ ਜਾਂ ਇਸ ਤਰ੍ਹਾਂ ਦੇ ਵਾਇਲੈਂਟ ਇੰਸੀਡੈਂਟਸ ਵੀ ਆਉਂਦੇ ਆ। ਤੁਸੀਂ we have seen Kashmir, Punjab ਦੇ ਵਿੱਚ ਅਸੀਂ ਦੇਖਿਆ, ਉਸੇ ਤਰ੍ਹਾਂ ਇੰਡੀਆ ਦੇ ਹੋਰ ਹਿੱਸਿਆਂ ਵਿੱਚ ਵੀ ਕੋਈ ਸਟ੍ਰੇ ਇੰਸੀਡੈਂਟਸ ਇਸ ਤਰ੍ਹਾਂ ਦੇ ਹੋਏ ਨੇ। ਤੇ ਇਹਦੇ ਅੰਦਰ ਤੁਸੀਂ ਦੇਖੋਗੇ ਕਿ ਲੜਨ ਵਾਲੇ ਜਿਹੜੇ ਨੇ, ਕਈ ਵਾਰੀ ਜਿਹੜੇ ਬਲਾਸਟ ਕਰਦੇ ਆ, ਸ਼ੂਟ ਆਊਟ ਕਰਦੇ ਆ, ਉਹਨਾਂ 'ਚ ਮੈਜੋਰਿਟੀ ਜਿਹੜੀ ਹੈ, ਜ਼ਿਆਦਾ ਸੰਖਿਆ ਘੱਟ ਪੜ੍ਹਿਆਂ ਲਿਖਿਆਂ ਦੀ ਹੁੰਦੀ ਹੈ, ਜਿਹੜੇ ਬਗੈਰ ਸੋਚੇ ਸਮਝੇ ਕਰਦੇ ਆ। ਪਰ ਜਦੋਂ ਤੁਸੀਂ ਮੂਵਮੈਂਟ ਨੂੰ ਥੋੜ੍ਹੀ ਜਿਹੀ ਡੂੰਘੀ ਸਟੱਡੀ ਕਰਦੇ ਹੋ ਤੇ ਤੁਹਾਨੂੰ ਇਹ ਦਿਸਦਾ ਵੀ ਉਹਦੇ ਅੰਦਰ ਇੱਕ ਪੜ੍ਹੇ ਲਿਖੇ ਔਰ ਕੁਝ ਇੰਟੈਲੈਕਚੁਅਲ ਕਲਾਸ ਦੇ ਬੰਦੇ ਵੀ ਹੁੰਦੇ ਆ, ਜਿਹੜੇ ਬੈਕਗਰਾਉਂਡ ਦੇ ਵਿੱਚ ਰਹਿ ਕੇ ਗਾਈਡ ਕਰਦੇ ਆ ਔਰ ਕਦੇ-ਕਦੇ ਜਦੋਂ ਜ਼ਿਆਦਾ ਲੋੜ ਪੈ ਜੇ ਉਦੋਂ ਸਾਹਮਣੇ ਵੀ ਆ ਜਾਂਦੇ ਆ। ਤੇ ਇਹ ਵੀ ਜਿਹੜੀ ਜਿਹੜਾ ਇਨਸੀਡੈਂਟ ਹੋਇਆ, ਇਹਦੇ ਅੰਦਰ ਤੁਸੀਂ ਦੇਖੋ ਕਿ ਡਾਕਟਰਸ, ਨਾਰਮਲੀ ਅੱਜ ਤੱਕ ਡਾਕਟਰਸ ਐਜ਼ ਏ ਕਲਾਸ ਕਿਤੇ ਨਹੀਂ ਆਏ, ਪਰ ਇਹਦਾ ਕਾਰਨ ਕੀ ਹੁੰਦਾ? ਜਦੋਂ ਯੰਗਸਟਰ ਬੈਠਦੇ ਆ, ਗੱਲ ਕਰਦੇ ਆ, ਤੁਸੀਂ ਹਰ ਗੱਲ ਤੁਸੀਂ ਹਰ ਕਮਿਊਨਿਟੀ ਨੂੰ ਲੱਗਦਾ। ਤੁਸੀਂ ਇੰਡੀਆ 'ਚ ਬਹੁਤ ਕਮਿਊਨਿਟੀਜ਼ ਹੈਗੀਆਂ ਨੇ ਸਮਾਜ ਦੇ ਅੰਦਰ, ਤੇ ਉਹਦੇ ਅੰਦਰ ਹਰ ਕਮਿਊਨਿਟੀ ਤੇ ਕਿਸੇ ਨਾ ਕਿਸੇ ਵੇਲੇ, ਤੁਸੀਂ ਭਾਰਤ ਦਾ ਕੋਈ ਵੀ ਧਰਮ ਲੈ ਲਓ, ਕਿਸੇ ਨਾ ਕਿਸੇ ਵੇਲੇ, ਕਿਸੇ ਨਾ ਕਿਸੇ ਸਮੇਂ ਉਹਦੇ ਤੇ ਕੋਈ ਐਟਰੋਸਿਟੀਜ਼ ਹੋਈਆਂ ਹੁੰਦੀਆਂ, ਭਾਵੇਂ ਉਹ ਮੁਲਕ ਦੇ ਕਿਸੇ ਕੋਨੇ 'ਚ ਹੋਏ। ਪਰ ਉਹ ਜਿਹੜੀਆਂ ਇੱਕ ਉਹਨਾਂ ਦੀ ਚੋਭ ਹੈ, ਉਹ ਰਹਿ ਜਾਂਦੀ ਹੈ। ਜਦੋਂ ਉਹ ਇਨਸੀਡੈਂਟ ਫਿਰ ਗੱਲ ਚੱਲਦੀ ਹੈ, ਡਿਸਕਸ਼ਨ ਹੁੰਦੀ ਹੈ, ਤੇ ਉਹ ਜ਼ਖਮ ਫਿਰ ਤਾਜ਼ੇ ਹੋ ਜਾਂਦੇ ਨੇ, ਭਾਵੇਂ ਉਹ ਕੋਈ ਮੁਸਲਿਮ ਇਨਸੀਡੈਂਟ ਹੋਏ ਅਹਿਮਦਾਬਾਦ ਗੁਜਰਾਤ ਦੇ ਅੰਦਰ ਜਿੱਥੇ ਹਿੰਦੂ ਮਾਰੇ ਗਏ ਹੋਣ, ਜਾਂ ਕਈ ਇਹੋ ਜਿਹੇ ਜਿੱਥੇ ਮੁਸਲਿਮ ਮਾਰੇ ਗਏ ਹੋਣ, ਜਾਂ Delhi ਦੇ ਐਂਟੀ ਸਿੱਖ ਰਾਇਟ ਜਿਹਦੇ ਸਿੱਖ ਮਾਰੇ ਗਏ ਹੋਣ।
ਦੰਗੇ।
ਤੁਸੀਂ ਇਹੋ ਜਿਹੇ ਜੇਕਰ ਅਸੀਂ ਲੱਭਾਂਗੇ ਤੇ ਹਰ ਧਰਮ ਬਾਰੇ ਸਾਨੂੰ ਇਨਸੀਡੈਂਟਸ ਲੱਭਣਗੇ, but they are a part of history now and ਉਹਨਾਂ ਨੂੰ ਭੁੱਲ ਜਾਣਾ ਜ਼ਰੂਰੀ ਹੁੰਦਾ ਹੈ। ਔਰ ਇੱਕ ਵਾਰੀ ਜਿਹੜਾ ਵੀ ਗਲਤ ਸਟੈਪ ਲੈਂਦਾ ਲੋਕਤੰਤਰ ਦੇ ਅੰਦਰ ਪ੍ਰਸ਼ਾਸਨ ਵੱਲੋਂ, ਉਹਦੇ ਉੱਤੇ ਪੂਰੀ ਸਖਤੀ ਹੋਣੀ ਚਾਹੀਦੀ ਹੈ। ਔਰ ਸਾਨੂੰ ਤੁਸੀਂ ਜੇਕਰ ਹਰ ਹਿੰਸਾ ਵਾਲੇ ਪਾਸੇ ਸਮਾਜ ਚੱਲਦਾ ਰਿਹਾ ਤੇ ਜਿਹੜੇ ਕੰਮ ਕਰਨ ਵਾਲੇ ਨੇ, ਇੱਕ ਫ੍ਰੀ ਇੰਡੀਆ ਜਿਹੜੇ ਅਸੀਂ ਸੁਪਨੇ ਲੈਂਦੇ ਹਾਂ ਵੀ ਆਹ ਹੋ ਜਾਏਗਾ, ਆਹ ਹੋ ਜਾਏਗਾ, ਉਹ ਸਾਰਾ ਰਹਿ ਜਾਏਗਾ।
ਵਿਰਕ ਸਾਹਿਬ, ਬਟ ਇਹਦੇ ਵਿੱਚ ਜਿੱਦਾਂ ਡਾਕਟਰ ਕਲਾਸ ਦਾ ਆਉਣਾ, ਸਪੈਸੀਫਿਕ ਮੋਡਿਊਲ ਤਿਆਰ ਕੀਤਾ ਗਿਆ, ਉਹਨਾਂ ਨੂੰ ਮਾਈਂਡ ਵਾਸ਼ ਕੀਤਾ ਗਿਆ ਹੋਣਾ, ਉਹਨਾਂ ਨੂੰ ਦੱਸਿਆ ਗਿਆ ਹੋਣਾ।
ਨਹੀਂ, ਤੁਸੀਂ ਕੀ ਹੁੰਦਾ ਜਦੋਂ ਤੁਸੀਂ ਆਉਂਦੇ ਹੋ ਨਾ, ਉਹਦੇ ਅੰਦਰ ਦੋ ਚਾਰ ਇਨਸੀਡੈਂਟ ਹੁੰਦੇ ਆ। ਦੇਖੋ, ਹਰ ਬੰਦੇ ਨਾਲ ਕਿਤੇ ਨਾ ਕਿਸੇ ਵੇਲੇ ਜ਼ਿੰਦਗੀ 'ਚ ਛੋਟਾ ਮੋਟਾ ਧੱਕਾ ਹੋਇਆ ਹੁੰਦਾ ਹੈ, ਤੁਸੀਂ ਸੈਟਬੈਕਸ ਹੁੰਦੇ ਆ ਜ਼ਿੰਦਗੀ 'ਚ। ਤੇ ਪਰ ਜੇ ਅਸੀਂ ਸਿਰਫ ਉਹਨਾਂ ਨੂੰ ਲੈ ਕੇ ਬੈਠਾਂਗੇ ਕਿ ਮੇਰੇ ਨਾਲ ਫਲਾਣੇ ਸੰਨ 'ਚ ਆਹ ਹੋਇਆ ਸੀ, ਤੇ ਮੇਰਾ ਅੱਜ ਜਾਂ ਮੇਰਾ ਆਉਣ ਵਾਲਾ ਕੱਲ੍ਹ ਉਹ ਖਰਾਬ ਹੋ ਜਾਣਗੇ।
ਤੇ ਕਈ ਵਾਰੀ ਪਰ ਹੁੰਦਾ ਕੀ ਹੈ, ਮੂਵਮੈਂਟਸ ਦੇ ਅੰਦਰ ਜਦੋਂ ਲੈ ਕੇ ਬੈਠਦੇ ਹਾਂ, ਉਹਨਾਂ ਉੱਤੇ ਡਿਸਕਸ਼ਨ ਕਰਦੇ ਹਾਂ, ਉਹਨਾਂ ਨੂੰ ਡਾਈਸੈਕਟ ਕੀਤਾ ਜਾਂਦਾ ਔਰ ਉਹਦੇ 'ਚ ਇੱਕੋ ਉਮਰ ਦੇ, ਖਾਸ ਤੌਰ ਤੇ ਨੌਜਵਾਨ ਨਸਲ ਜਿਹੜੀ ਹੈ, ਉਹ ਜਦੋਂ ਸੋਚਦੀ ਹੈ ਤੇ ਉਹਨਾਂ ਨੂੰ ਇਹ ਲੱਗਦਾ, ਤੇ ਸੀ ਉਹ ਉਮਰ ਇਹੋ ਜਿਹੀ ਹੁੰਦੀ ਹੈ ਬਗਾਵਤ ਦੀ ਕਿ ਜਿਹੜਾ ਹੋਇਆ ਇਹਦਾ ਆਪਾਂ ਬਦਲਾ ਲਈਏ। ਔਰ ਕਈ ਵਾਰੀ ਡਾਕਟਰ ਹੋਣ ਜਾਂ ਸਕਾਲਰ ਹੋਣ ਜਾਂ ਯੂਨੀਵਰਸਿਟੀ ਦੇ ਹੋਣ, ਤੁਸੀਂ ਹੈ ਉਹ ਅਨਫੋਰਚੂਨੇਟ ਚੀਜ਼, ਪਰ ਉਹ ਇੱਕ ਹੋ ਜਾਂਦੀ ਹੈ। ਉਹ ਇੱਕ
ਨਹੀਂ, ਉਹ ਈਜ਼ੀ ਉਹਨਾਂ ਨੂੰ ਉਹਨਾਂ ਦੇ ਮਾਈਂਡ ਮਾਈਂਡ ਨਾਲ ਖੇਡਣਾ।
ਨਹੀਂ, ਦੇਖੋ, ਜਿਹੜਾ ਜੋ ਵੀ ਬਗਾਵਤ ਵੱਲ ਚੱਲਦੀ ਹੈ, ਤੁਸੀਂ ਇੰਡੀਆ ਦੀ ਹਿਸਟਰੀ ਲੈ ਲਓ, ਜਿੰਨੇ ਵੀ ਇਸ ਤਰ੍ਹਾਂ ਦੇ ਰੈਵੋਲੂਸ਼ਨ ਹੋਏ ਆ ਜਾਂ ਇੰਡੀਪੈਂਡੈਂਸ ਮੂਵਮੈਂਟ ਚੱਲੀਆਂ ਨੇ, ਭਗਤ ਸਿੰਘ ਦੀ ਤੁਸੀਂ ਐਗਜ਼ਾਮਪਲ ਲੈ ਲਓ, ਨੇਤਾ ਜੀ ਸੁਭਾਸ਼ ਚੰਦਰ ਦੀ ਲੈ ਲਓ, ਤੇ ਉਹ ਮੈਚੁਰ ਏਜ ਦੇ ਵਿੱਚ ਓਨਾ ਨਹੀਂ ਹੁੰਦਾ ਜਿੰਨਾ ਜੋਸ਼ੀਲਾ ਬੰਦਾ ਇੱਕ ਯੰਗ ਉਮਰ 'ਚ ਹੁੰਦਾ। ਤੇ ਇਹ ਵੀ ਜਿਹੜੇ ਤੁਸੀਂ ਦੇਖੋ ਵੀ ਉਹ ਮਾੜੇ ਬੰਦੇ ਪੰਜਾਬ ਦੇ ਵਿੱਚ ਵੀ ਜਿਹੜੇ many of the boys in Sikh struggle, they were educated boys, ਬੜੇ ਅੱਛੇ ਪੜ੍ਹੇ ਲਿਖੇ ਮੁੰਡੇ ਸੀ। ਤੇ ਪਰ ਕੀ ਹੁੰਦਾ ਕਿ ਜੋਸ਼ ਦੇ ਅੰਦਰ ਆ ਕੇ, ਹੁਣ ਉਹਨਾਂ ਦੇ ਅੰਦਰੋਂ ਕੁਝ ਮੁੰਡੇ ਇਹੋ ਜਿਹੇ ਵੀ ਸੀ, ਪੰਜਾਬ ਦੀ ਮੂਵਮੈਂਟ ਜਿਹਦੇ ਨਾਲ ਮੈਂ ਕਾਫੀ ਫੇਸ ਕੀਤਾ, ਉਹ ਇੱਕ ਉਹਨਾਂ 'ਚ ਗਰੁੱਪ ਇਹੋ ਜਿਹਾ ਸੀ, ਉਹ ਜੋਸ਼ 'ਚ ਆ ਕੇ, ਗੁੱਸੇ 'ਚ ਆ ਕੇ ਉਹਨਾਂ ਨੇ ਹਥਿਆਰ ਚੁੱਕ ਲਏ। ਪਰ ਜਿਸ ਵੇਲੇ ਥੋੜ੍ਹੀ ਜਿਹੀ ਮੈਚੁਰਿਟੀ ਆਈ, ਉਹਨਾਂ ਹਥਿਆਰ ਰੱਖ ਦਿੱਤੇ। ਐਂਡ not only that, ਉਹ ਉਹਨਾਂ ਨੇ ਮੰਨਿਆ ਕਿ ਸਾਨੂੰ ਅਫਸੋਸ ਹੈ ਜੋ ਅਸੀਂ ਗਲਤ ਗਲਤ ਕੰਮ ਕੀਤਾ ਹੈ।
ਪਰ ਇਹਦੇ ਵਿੱਚ ਵਿਰਕ ਸਾਹਿਬ ਇੱਕ ਗੱਲ ਹੈ ਕਿ ਜਿਸ ਹਿਸਾਬ ਨਾਲ ਡਾਕਟਰ ਔਰ ਯੂਨੀਵਰਸਿਟੀ 'ਚ ਉਹ ਇਕੱਠਾ ਕਰਦੇ ਰਹੇ ਐਕਸਪਲੋਸਿਵ ਔਰ ਇੱਕ ਚਲਦੀ ਗੱਡੀ 'ਚ ਰੱਖ ਕੇ ਇੱਕ ਇਹ ਬਲਾਸਟ ਕਰਤਾ, ਔਰ ਹੁਣ ਦੱਸਿਆ ਜਾ ਰਿਹਾ ਕਿ ਕਾਫੀ ਜਿਹੜਾ ਕਿਉਂਕਿ ਆਰਡੀਐਕਸ ਨਹੀਂ ਸੀ ਬਟ ਬਾਕੀ ਜਿਹੜੇ ਐਕਸਪਲੋਸਿਵ ਸੀਗੇ ਉਹ ਸੀਗੇ ਨਾਈਟ।
ਅਮੋਨੀਅਮ ਨਾਈਟ੍ਰੇਟ ਹੈਗਾ ਸੀ। ਦੇਖੋ, ਇਹ ਹਰ ਗਰੁੱਪ ਜਿਹੜਾ ਇਹ ਰਸਤਾ ਫੜਦਾ, ਉਹ ਲੱਭਦਾ ਵੀ ਸੋਰਸਸ ਹੋ ਜਾਣ ਜਿੱਥੋਂ ਅਸੀਂ ਕੁਝ ਕਰੀਏ। ਤੁਸੀਂ ਆਬਵੀਅਸਲੀ ਉਹ ਹਾਈਲੀ ਟ੍ਰੇਨਡ ਗਰੁੱਪ ਨਹੀਂ ਸੀ, ਪਰ ਜਿੰਨਾ ਕਿ ਵੀ ਇੱਕ ਡਾਕਟਰ ਇਹਦੇ ਬਾਰੇ ਸਿੱਖ ਸਕਦਾ, ਉਹਨਾਂ ਕੋਸ਼ਿਸ਼ ਕੀਤੀ। ਅੱਛਾ, ਉਸੇ ਤਰ੍ਹਾਂ ਜਦੋਂ ਪਲਾਂਟ ਕਰਨਾ ਸੀ ਤੇ ਤੁਸੀਂ ਮੈਂ ਜਿੰਨਾ ਕੁ ਦੇਖਿਆ ਸਾਈਕੋਲੋਜੀਕਲੀ ਉਹ ਪੈਨਿਕੀ ਹੋਏ ਲੱਗਦੇ ਆ। ਜਿਸ ਤਰ੍ਹਾਂ ਉਹਨਾਂ ਨੇ ਗੱਡੀ ਲਾ ਦੇਣੀ ਸੀ, ਉਸ ਤਰ੍ਹਾਂ ਨਹੀਂ ਲਾ ਸਕੇ। ਤੇ ਮਤਲਬ ਹੁਣ ਜਿਹੜਾ ਮੈਂ ਤੁਹਾਨੂੰ ਪੰਜਾਬ ਦੀ ਐਗਜ਼ਾਮਪਲ ਦੇ ਰਿਹਾ ਸੀ, ਜਿਹੜੇ ਪਰਿਵਾਰ ਦੇ ਮੈਂਬਰ ਉਹਨਾਂ ਨੇ ਮਾਰੇ ਸੀ, ਇਹ ਲੜਕੇ ਉਹਨਾਂ ਘਰਾਂ ਜਾ ਕੇ ਮਾਫੀ ਮੰਗ ਕੇ ਆਏ ਕਿ ਜਾ ਕੇ ਨਾ ਪੈਰੀਂ ਹੱਥ ਲਾਇਆ ਵੀ ਸੌਰੀ, ਇਹ ਮੈਂ ਕੀਤਾ ਸੀ, ਮੈਂ ਗਲਤ ਕਰ ਬੈਠਾ।
ਤੇ ਕਈ ਉਹਨਾਂ ਚੋਂ, ਮਤਲਬ I am aware ਕਿ ਉਹਨਾਂ ਚੋਂ ਕਈ ਫੈਮਿਲੀ ਮੈਂਬਰ ਨੇ ਕਹਿ ਤਾ ਵੀ ਜਾ, ਤੁਹਾਨੂੰ ਮਾਫ ਕੀਤਾ।
ਪਰ ਇਹ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ ਕਿ ਗੱਡੀ ਬਲਾਸਟ, ਐਕਸਪਲੋਸਿਵ ਬਣਾਉਣਾ, ਇਕੱਠਾ ਕਰਨਾ?
ਨਹੀਂ, ਦੇਖੋ, it is ਨਹੀਂ, ਦੇਖੋ, ਇਹ ਡੈਫੀਨਿਟਲੀ ਇੱਕ ਵਾਇਲੈਂਟ ਸੋਚ ਹੈ, ਵਾਇਲੈਂਟ ਪਲੈਨਿੰਗ ਹੈ।
ਨਹੀਂ, ਪਲੈਨਿੰਗ ਜੀ ਉਹ ਤਾਂ ਹੋ ਗਿਆ, ਮਤਲਬ ਮੇਰਾ ਮੇਰਾ ਸਵਾਲ ਇਹ ਹੈ ਕਿ ਇਹ ਡਾਕਟਰਸ ਦਾ ਇਦਾਂ ਪਲਾਨ ਕਰਨਾ ਔਰ ਐਕਸਪਲੋਸਿਵ ਨੂੰ ਬਣਾ ਬਣਾ ਲੈਣਾ ਤੇ ਬੰਬ ਬਲਾਸਟ ਕਰਨਾ।
ਤੇ ਪਰ ਦੇਖੋ ਦੇਖੋ ਇੱਕ ਜਿਹੜਾ ਇਹ ਸਮਝਣਾ ਵੀ ਸਾਡੇ ਨਾਲ ਧੱਕਾ ਹੋਇਆ ਤੇ ਸਾਨੂੰ ਕੁਝ ਕਰਨਾ ਚਾਹੀਦਾ ਹੈ, ਸਾਨੂੰ ਕੋਈ ਬਦਲਾ ਲੈਣਾ ਚਾਹੀਦਾ ਹੈ, ਤੇ ਤੁਸੀਂ ਇਹ ਭਾਵਨਾ ਉਹੀ ਹੈ। ਤੇ ਉਹਨੂੰ ਉਹਨਾਂ ਨੇ ਕੋਈ ਡਾਇਰੈਕਸ਼ਨ ਦੇਣੀ ਸੀ, ਕੋਸ਼ਿਸ਼ ਕੀਤੀ, ਪਰ ਉਹਦੇ ਅੰਦਰ ਜਿਸ ਤਰ੍ਹਾਂ ਦਾ, they were not expert violators of law. ਇੱਕ ਗੁੱਸੇ 'ਚ ਆ ਕੇ, ਜੋਸ਼ 'ਚ ਆ ਕੇ ਉਹਨਾਂ ਨੇ ਕੀਤਾ ਹੈ ਤੇ ਜਿੱਥੇ ਮਤਲਬ ਜੋ ਪਲਾਨ ਕੀਤਾ ਸੀ ਉਸ ਤਰ੍ਹਾਂ ਚੱਲ ਨਹੀਂ ਸਕੇ, ਉਸ ਤਰ੍ਹਾਂ ਉਹ ਹਿੰਮਤ ਨਹੀਂ ਕਰ ਸਕੇ, ਹਿੰਮਤ ਜੁਟਾ ਨਹੀਂ ਪਾਏ। ਔਰ ਦੂਸਰਾ ਕੀ ਸੀ ਵੀ ਦੇ ਵਰ ਨਾਟ ਐਕਸਪਰਟਸ, ਵੀ ਜਿਵੇਂ ਉਹਨਾਂ ਨੇ ਕੀਤਾ ਨਾ, ਉਹ ਜਿਹੜੇ ਜਾਣਦੇ ਨਹੀਂ ਨੇ, ਉਹਨਾਂ ਨੇ ਉਹਨਾਂ ਵਾਂਗੂ ਕੀਤਾ, ਤੇ ਜਿਹੜੇ ਹਾਈਲੀ ਟ੍ਰੇਨਡ ਹੁੰਦੇ, this group was not highly trained.
ਅੱਛਾ, ਇਹ ਕਿਵੇਂ ਦੇਖਦੇ ਹੋ ਕਿ ਆਈਸੀ ਆਈਐਸਆਈ ਬੈਕਡ ਹੈ ਔਰ ਏਜੰਸੀਆਂ ਕੰਮ ਕਰ ਰਹੀਆਂ ਪਿੱਛੇ, ਪੰਜਾਬ ਵਿੱਚ ਵੀ ਕੋਈ ਮੋਡਿਊਲ ਨੇ ਫੜੇ ਸੀਗੇ, ਤਾਂ ਇਹ ਟੈਰਰ ਐਕਟੀਵਿਟੀਜ਼ ਬਾਰਡਰ ਪਾਰ ਤੋਂ ਚੱਲੀ ਰਹੀ ਹੈ?
ਨਹੀਂ, ਦੇਖੋ, ਉਹ ਚੱਲ ਰਹੀ ਹੈ ਐਂਡ ਕੋਈ ਵੀ ਜਿਹੜਾ ਇੱਕ ਦੁਸ਼ਮਣ ਮੁਲਕ ਹੁੰਦਾ ਨਾ, ਉਹ ਨਾਲ ਦੇ ਮੁਲਕ ਦੇ ਵਿੱਚ ਇਹੋ ਜਿਹਾ ਮੂਵਮੈਂਟ ਨੂੰ ਸ਼ਹਿ ਦਿੰਦਾ ਰਹਿੰਦਾ। ਤੇ ਸਾਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ I S I ਹੈ ਉਹ ਆਪਣਾ ਰੋਲ ਅਦਾ ਕਰਦੀ ਰਹੇਗੀ ਪੰਜਾਬ ਦੇ ਵਿੱਚ, ਭਾਵੇਂ ਉਹ ਕਸ਼ਮੀਰ ਹੋਏ ਜਾਂ ਯੂਪੀ ਹੋਏ ਜਾਂ ਪੰਜਾਬ ਹੋਏ, ਉਹ ਇਹੋ ਜਿਹੀਆਂ ਐਲੀਮੈਂਟਸ ਨੂੰ ਬੈਕ ਕਰਨਗੇ। ਤੇ ਸਾਡੇ ਸਿਸਟਮ, ਸਾਡਾ ਸਮਾਜ, ਸਾਡਾ ਮੁਲਕ, ਇਹਨੂੰ ਅਸੀਂ ਦੇਖਣਾ ਵੀ ਇੱਥੇ ਜਿਹੜੇ ਸਾਡੇ ਰਹਿਣ ਵਾਲੇ ਨੇ, ਦੇਖੋ, ਧੱਕਾ ਹਰ ਉਹਦੇ 'ਚ ਹੋ ਜਾਂਦਾ, but we have to minimize it. ਵੀ ਜਿੱਥੇ ਕੋਈ ਇਹੋ ਜਿਹੀ ਚੀਜ਼ ਨੋਟ ਆਵੇ, ਉਹ ਨੋਟਿਸ 'ਚ ਆਵੇ ਨਾ, ਉੱਥੇ ਇਹਦਾ ਕੁਝ ਨਾ ਕੁਝ ਕਰੈਕਟਿਵ ਸਟੈਪਸ ਲੈਣੇ ਚਾਹੀਦੇ ਆ। ਤੁਸੀਂ ਬੜੀ ਵਾਰੀ ਨੌਜਵਾਨ ਜਿਹੜੇ ਨੇ ਉਹ ਜੋਸ਼ ਆ ਕੇ ਇੱਕ ਰਸਤਾ ਫੜ ਲੈਂਦੇ ਆ, ਪਰ ਜੇ ਉਹਨਾਂ ਨੂੰ ਟਾਈਮ ਤੇ ਕੰਟੈਕਟ ਕੀਤਾ ਜਾਏ, ਚੈੱਕ ਕੀਤਾ ਜਾਏ, ਉਹਨਾਂ ਦਾ ਮਾਈਂਡ ਬ੍ਰੇਨ ਵਾਸ਼ ਕਿਸੇ ਤਰ੍ਹਾਂ ਦਾ ਕਰਕੇ ਉਹਨਾਂ ਨੂੰ ਵਾਪਸ ਲਿਆਂਦਾ ਜਾਏ, ਤੇ ਉਹੋ ਹੀ ਨੌਜਵਾਨ ਜਿਹੜੇ ਅੱਜ ਤੁਹਾਡੇ ਡਿਸਰਪਸ਼ਨਿਸਟ ਐਕਟੀਵਿਟੀਜ਼ ਵੱਲ ਚੱਲੇ ਹੋਏ ਨੇ, ਉਹਨਾਂ ਨੂੰ ਤੁਸੀਂ ਕੰਸਟਰਕਟਿਵ ਵਰਕ ਦੇ ਵਿੱਚ ਲਾ ਸਕਦੇ ਹੋ। ਮਤਲਬ ਇਸ ਤਰ੍ਹਾਂ ਮੈਂ ਟਰਾਈ ਕੀਤਾ ਔਰ ਕਈ ਗੱਲਾਂ ਦੇ ਪਾਸੇ, ਕਈ ਕੇਸਿਸ ਦੇ ਵਿੱਚ ਸਫਲਤਾ ਵੀ ਮਿਲਿਆ। ਬਹੁਤ ਸਾਰੇ ਨੌਜਵਾਨ ਜਿਹੜੇ ਇੱਕ ਗਲਤ ਰਸਤਾ ਫੜ ਬੈਠੇ ਸੀ, ਉਹ ਹੁਣ ਸ਼ਾਂਤੀ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਆ, ਔਰ ਜਿੱਥੇ ਉਹਨਾਂ ਦੇ ਵੀ ਨੋਟਿਸ 'ਚ ਕੋਈ ਆਉਂਦਾ ਇਹੋ ਜਿਹੀ ਗਲਤ ਚੀਜ਼, ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ।
ਇੱਕ ਸਵਾਲ ਹੈ ਵਿਰਕ ਸਾਹਿਬ ਕਿ ਸਾਡੇ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਸੁਸਾਇਟੀ ਦੀ ਜ਼ਿੰਮੇਵਾਰੀ ਹੈ ਕਿ ਕੋਈ ਛੋਟੀ ਛੋਟੀ ਆਪਾਂ ਸਤਰਕ ਰਹਿਣਾ ਵੀ ਸਾਡਾ ਪਾਰਟ ਹੈ।
ਬਿਲਕੁਲ, ਦੇਖੋ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਹੈ। ਦੇਖੋ, ਤੁਸੀਂ ਇੱਕ ਚੀਜ਼, ਪ੍ਰਸ਼ਾਸਨ ਜਿਹੜਾ ਨਾ, ਪ੍ਰਸ਼ਾਸਨ ਨੂੰ ਆਪਣਾ ਜਿਹੜਾ ਮਸ਼ੀਨਰੀ ਹੈ ਉਹਨੂੰ ਇੱਕ ਪਾਸੇ ਤੇ ਅਲਰਟ ਕਰਨਾ ਚਾਹੀਦਾ, ਦੂਜੇ ਪਾਸੇ ਜਿਹੜੇ ਇਸ ਤਰ੍ਹਾਂ ਦੇ ਕਿਸੇ ਨੂੰ ਲੱਗਦਾ ਕਿ ਮੇਰੇ ਤੇ ਜ਼ਖਮ ਲੱਗੇ ਆ, ਉਹਨਾਂ ਦਾ ਕੋਈ ਟ੍ਰੀਟਮੈਂਟ ਵੀ ਨਾਲ ਸਮਾਜਿਕ ਸਾਨੂੰ ਸਮਾਜ ਦੇ ਲੈਵਲ ਤੇ ਕਰਨਾ ਚਾਹੀਦਾ ਹੈ, ਤਾਂ ਕਿ ਉਹੋ ਜਿਹੇ ਹੋਰ ਉਹ ਸੋਚ ਦੇ ਜ਼ਿਆਦਾ ਬੰਦੇ ਨਾ ਬਣ ਸਕਣ ਔਰ ਅਸੀਂ ਟਾਈਮ ਦੇ ਅੰਦਰ ਜਿਹੜਾ ਆਪਣੇ ਸਮਾਜ ਨੂੰ ਡੈਮੇਜ ਹੋਣਾ ਉਹਦੇ ਤੋਂ ਅਸੀਂ ਬਚਾ ਸਕੀਏ।
ਇੱਕ ਲਾਸਟ ਸਵਾਲ, ਇਹ ਮਾਈਂਡ ਵਾਸ਼ ਦਾ ਗੇਮ ਅਸੀਂ ਬਾਰ-ਬਾਰ ਸੁਣਦੇ ਹਾਂ, ਹਰ ਮੋਡਿਊਲ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ਮਾਈਂਡ ਵਾਸ਼। ਇਹ ਮਾਈਂਡ ਵਾਸ਼ ਇੰਨਾ ਕੀ ਅਪਣਾ ਰਹੇ ਨੇ, ਕੋਈ ਲੇਟੈਸਟ ਕੋਈ ਇਹਨਾਂ ਦਾ ਜਾਂ ਧਰਮ ਨੂੰ ਜਾਂ ਕਿਸੇ ਜਿਹਾਦੀ ਚੀਜ਼ ਨੂੰ ਰੱਖੇ?
ਨਹੀਂ, ਦੇਖੋ, ਇਹ ਚੀਜ਼ ਹਰ ਬੰਦਾ ਜਿਹੜਾ ਉਹ ਆਪਣੇ ਧਰਮ ਨਾਲ ਜੁੜਿਆ ਹੋਇਆ ਹੁੰਦਾ, ਬੱਝਿਆ ਹੋਇਆ ਹੁੰਦਾ, ਔਰ ਜਦੋਂ ਉਹਨੂੰ ਇਹ ਲੱਗਦਾ ਕਿ ਸਾਡੇ ਤੇ ਆ ਜ਼ੁਲਮ ਕੀਤੇ ਗਏ, ਤੇ ਉਹ ਇੱਕ ਵਾਰੀ ਜਿਹੜਾ ਨੌਜਵਾਨ ਤਬਕਾ ਹੈ ਨਾ, ਉਹਦੇ ਅੰਦਰ ਹਮੇਸ਼ਾ ਇੱਕ ਗਲਤ ਰਾਹ ਫੜ ਲੈਣ ਦਾ ਚਾਂਸ ਹੁੰਦਾ ਹੈ। ਤੇ ਉਹ ਜਦੋਂ ਆਪਸ 'ਚ ਸਲਾਹ ਕਰਦੇ ਆ, ਆਹ ਦੇਖੋ ਆਹ ਹੋ ਗਿਆ, ਉਹ ਹੋ ਗਿਆ, ਦੋ ਹੋਰ ਵਧਾ ਚੜਾ ਕੇ ਗੱਲਾਂ ਆ ਜਾਂਦੀਆਂ। ਉਹਦੇ ਸਾਰੀਆਂ ਗੱਲਾਂ ਸੌ ਫੀਸਦੀ ਕਰੈਕਟ ਨਹੀਂ ਹੁੰਦੀਆਂ, ਪਰ ਉਹ ਜਦੋਂ ਇਕੱਠੀਆਂ ਹੋ ਕੇ ਡਿਸਕਸ਼ਨ ਦਾ ਹਿੱਸਾ ਬਣਦੀਆਂ ਤੇ ਉਹ ਇੱਕ ਬੜੀ ਵੱਡੀ ਐਟਰੋਸਿਟੀ ਆਪਣੇ ਆਪ ਦੇ ਵਿੱਚ ਪ੍ਰੋਜੈਕਟ ਹੋ ਜਾਂਦੀਆਂ। ਤੇ ਉਹਦੇ ਅੰਦਰ ਕਈ ਵਾਰੀ ਨੌਜਵਾਨ ਉਸ ਫੈਕਟਸ ਨੂੰ ਵੈਰੀਫਾਈ ਕੀਤੇ ਬਗੈਰ ਇੱਕ ਕੋਈ ਆਪਣਾ ਐਕਸ਼ਨ ਸ਼ੁਰੂ ਕਰ ਲੈਂਦੇ ਆ, ਜਿਹਦੇ 'ਚ ਜਾ ਕੇ ਬਾਅਦ ਦੇ ਵਿੱਚ ਉਹਨਾਂ ਨੂੰ ਅਫਸੋਸ ਹੁੰਦਾ ਹੈ ਤੇ ਉਹ ਪਿੱਛੇ ਵੀ ਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਦੇ ਅੰਦਰ ਜੋ ਕਾਨੂੰਨ ਦੇ ਮੁਤਾਬਕ ਉਹ ਗਲਤ ਕਰ ਚੁੱਕੇ ਹੁੰਦੇ, ਉਹਦੀ ਸਜ਼ਾ ਭੁਗਤਣੀ ਪੈਂਦੀ ਹੈ।
ਇੱਕ ਲਾਸਟ ਸਵਾਲ ਵਿਰਕ ਸਾਹਿਬ, ਹਾਲਾਂਕਿ ਏਜੰਸੀਆਂ, ਸਿਕਿਉਰਿਟੀ ਏਜੰਸੀਆਂ ਲਈ ਚੈਲੰਜ ਸ਼ੁਰੂ ਤੋਂ ਰਿਹਾ ਹੈ ਦੇਸ਼ ਨੂੰ ਬਚਾਉਣਾ, ਸਟੇਟਾਂ ਨੂੰ ਬਚਾਉਣਾ, ਖਾਸ ਕਰ ਇਹ ਪਿਛਲੇ ਦਸ ਪੰਦਰਾਂ ਸਾਲ ਤੋਂ ਡਰੋਨ, ਐਦਾਂ ਦਾ ਇੱਕ ਜਿਹਾਦੀ ਮਾਹੌਲ, ਇਹ ਜਿਹੜਾ Delhi 'ਚ ਹੋਇਆ, ਤੁਹਾਨੂੰ ਲੱਗਦਾ ਕਿ ਸਿਕਿਉਰਿਟੀ ਏਜੰਸੀਆਂ ਵਿਜੀਲੈਂਟ ਸੀਗੀਆਂ ਜਾਂ ਹੋਰ ਵਿਜੀਲੈਂਟ ਹੋਣ ਦੀ ਲੋੜ?
ਸਾਡੇ ਨਹੀਂ, ਦੇਖੋ, ਹਮੇਸ਼ਾ see, you have to remain very highly alert, ਔਰ ਖਾਸ ਤੌਰ ਤੇ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ ਹੋਣਾ ਬਹੁਤ ਸੀਰੀਅਸ ਉਹਦੀ ਰਿਪਰਕਸ਼ਨਸ ਹੋ ਸਕਦੀਆਂ, ਤੇ ਇਹ ਉਹ ਪੂਰਾ ਸਕਸੈਸਫੁਲ ਨਹੀਂ ਹੋ ਸਕੇ ਜਿਹਦੇ ਕਰਕੇ ਨੁਕਸਾਨ ਘੱਟ ਹੋਇਆ। ਅਦਰਵਾਈਜ਼ ਇਹ ਇੱਕ ਬਹੁਤ ਜ਼ਿਆਦਾ ਗੰਭੀਰ ਘਟਨਾ ਹੈ ਔਰ ਇਹਦੇ ਅੰਦਰ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ। ਤੇ ਜਿੰਨੀਆਂ ਵੀ security agencies, whether it is Delhi Police ਔਰ ਇੰਟੈਲੀਜੈਂਸ ਰਿਲੇਟਡ ਏਜੰਸੀਜ਼, ਇਹ ਸਾਰਿਆਂ ਨੂੰ ਆਪਣਾ ਓਵਰਟਾਈਮ ਕਰਕੇ ਤੇ ਆਉਣ ਵਾਲੇ ਵਕਤ ਦੇ ਵਿੱਚ ਅਲਰਟ ਰਹਿਣਾ ਪਵੇਗਾ, ਤਾਂ ਕਿ ਇਸ ਤਰ੍ਹਾਂ ਦੀਆਂ ਮਿਸਗਾਈਡਡ ਜਾਂ ਡਿਸਰਪਸ਼ਨਿਸਟ ਐਲੀਮੈਂਟਸ ਜਿਹੜੀਆਂ ਨੇ ਉਹਨਾਂ ਨੂੰ ਉਹਨਾਂ ਦੇ ਉੱਤੇ ਚੈੱਕ ਰੱਖਿਆ ਜਾ ਸਕੇ ਔਰ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਨਾ ਹੋਣ, ਇਹਦੇ ਲਈ ਅਸੀਂ ਆਪਣੇ ਸਮਾਜ ਦੇ ਲਈ ਪੱਕਾ ਬੰਦੋਬਸਤ ਕਰ ਲਈਏ।